ਹੈਲੋ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸੁਖ ਬਲੌਕਸ ਬੋਪਰ ਆਏ ਜੀ ਨੂੰ ਦਾ ਸਵਾਗਤ ਹੈ YouTube ਫੈਮਿਲੀ ਕਿੱਦਾਂ ਸਾਰੇ ਠੀਕ ਠਾਕ ਹੋ ਤੁਸੀਂ ਸਾਰਿਆਂ ਸਤਿ ਸ਼੍ਰੀ ਅਕਾਲ ਜੀ ਪਿਆਰਾ ਭਰੀ ਸਤਿ ਸ਼੍ਰੀ ਅਕਾਲ ਤੇ ਅੱਜ ਦਿਨ ਹੈਗਾ ਜੀ ਸ਼ੁੱਕਰਵਾਰ ਤੇ ਤਰੀਖ ਹੈਗੀ 7 ਨਵੰਬਰ 3:11 ਸਾਢੇ 11 ਦਾ ਹੋ ਗਿਆ ਟਾਈਮ ਘਰ ਦੇ ਕੰਮ-ਕਾਰ ਨਿਬੜ ਕੇ ਹਨਾ ਪਸੂ ਨੂੰ ਬਾਹਰ ਕੱਢ ਕੇ ਮਾਵਾਂ ਧੀਆਂ ਨੂੰ ਤੇ ਰੋਟੀ ਪਾਣੀ ਖਾਪਕਾ ਕੇ ਤੇ ਹੁਣ ਅਸੀਂ ਆਏ ਆ ਖੂਤੇ ਤੇ ਬਹੁਤ ਦਿਨ ਹੋ ਗਏ ਸੀਗੇ ਤੇ ਮੈਂ ਤੁਹਾਨੂੰ ਪਤਾ ਵੀ ਘਟਿਆ ਹੁੰਦਾ ਨਾ ਖੂਤੇ ਦੇ ਡਾਕਟਰ ਸਾਹਿਬ ਤੇ ਚਲੋ ਡੇਲੀ ਉਹਦਾ ਕੰਮ ਹੀ ਖੂਦਾ ਨਾ ਤੇ ਉਹ ਤਾਂ ਡੇਲੀ ਆਉਂਦੇ ਆ ਨਾ ਤੇ ਚਲੋ ਤੁਹਾਨੂੰ ਦਿਖਾਉਨੇ ਆ ਤੇ ਖੇਤਾਂ ਦਾ ਹਾਲ ਤੇ ਮੇਰਾ خیال ਕੱਲ ਡਾਕਟਰ ਸਾਹਿਬ ਨੇ ਆ ਕਣਕ ਦੀ ਬੀਜੀ ਆ ਆ ਦੇਖੋ ਤੇ ਇਧਰ ਸਾਰੀ ਨਾ ਰਾਲ ਦੀ ਕਣਕ ਦੀ ਬੀਜੀ ਲਈ ਆ ਤੇ ਉਧਰਲੀ ਸਾਈਡ ਵੀ ਬੀਜੀ ਲਈ ਕਣਕ ਤਕਰੀਬ ਸਾਡੀ ਕਣਕ ਦੀ ਬੀਜੀ ਗਈ ਆ ਥੋੜੀ ਬਹੁਤੀ ਏਡੀ ਰਹਿੰਦੀ ਰਹਿੰਦੀ ਹੋਊਗੀ ਰੋਣੀ ਕਰਨ ਵਾਲੀ ਤੇ ਵਸ ਇਦਾਂ ਹੀ ਹੈ ਨਾ ਸਾਰੇ ਕੰਮ ਕਰ ਚੱਲਦੇ ਪਏ ਆ ਤੇ ਨਾਲ ਜਿੰਗੀ ਜੀ ਦੇ बस ਚਲਦੀ ਹੈ ਨਾ ਤੇ ਨਾਲ ਬੱਟਾ ਵੀ ਮੇਰੇ ਖਿਆਲ ਪਾ ਲਈਆਂ ਹਾਂ ਦੇਖੋ ਜੀ ਦੇਖੋ ਜੀ ਵਾਹਿਗੁਰੂ ਕੰਮ ਦੇਵੇ ਤੇ ਕੰਮ ਨਾਲ ਹੀ ਬਾਹਰ ਆਇਆ ਤੇ ਬੇਹਲਾ ਨੂੰ ਕੌਣ ਪੁੱਛਦਾ ਹੈ ਨਾ ਤੇ ਮਿਹਨਤ ਨਾਲ ਹੀ ਸਾਰਾ ਕੁਝ ਆ ਤੇ ਕੱਲ ਇਹਨਾਂ ਨੇ ਹਿੰਮਤ ਮਾਰੀ ਤੇ ਇਹ ਦੇਖੋ ਜੀ ਆਪਾਂ ਨਾ ਇੱਥੇ ਪਰਾਲੀ ਜਿਹੜੀ ਮੁੱਢ ਹੁੰਦੀ ਇਹਨਾਂ ਨੂੰ ਆਗ ਨਹੀਂ ਲਾਈ ਹੈਗੀ ਉਹਨਾਂ ਨੂੰ ਵਿੱਚੇ ਬਾਤ ਤਾਂ ਤੇ ਬੀਚੇ ਬਾਤਾ ਕਹਿੰਦੇ ਹੁੰਦੇ ਆ ਵੀ ਇਹ ਵੀ ਖਾਦ ਇਕਸਾਦੀ ਜਿਹੜੀ ਜਾਨੀ ਜਿਹੜੀ ਮੁੱਢ ਹੈਗੀ ਹੈ ਨਾ ਹਰੇ-ਹਰੇ ਮੁੱਢ ਹੁੰਦੀ ਸੋਕ ਜਾਂਦੇ ਬਾਅਦ ਚੋਂ ਇਹ ਇਹ ਵੀ ਖਾਦ ਬਣ ਜਾਂਦੀ ਆ ਜਦੋਂ ਵਿੱਚੇ ਆਪਾਂ ਰੋਟਾਵੇਟਰ ਨਾਲ ਵਿੱਚੇ ਮਿਕਸ ਹੋ ਜਾਂਦਾ ਨਾ ਚੂਰਾ ਮਰਜਾ ਹੋ ਜਾਂਦਾ ਆ ਤੇ ਉਹ ਦੇਖੋ ਇਹ ਇੱਧਰ ਸਾਰਾ ਕੰਪਲੀਟ ਹੋ ਗਿਆ ਕੰਮ ਤੇ ਤੇ ਮੇਰੇ ਖਿਆਲ ਜੋ ਵੀ ਬੀਜੀ ਆ ਇਧਰ ਨਹੀਂ ਸੈੱਡ ਜੋ ਵੀ ਬੀਜ ਲਈ ਹੈ ਨਾ ਤੇ ਜਿਹਨੂੰ ਕਹਿੰਦੇ ਆ ਜੋਈ ਹੈ ਨਾ ਦੇ ਨਾਲ ਪੱਠੇ ਵੀ ਵੀਜੇ ਨਾਲ ਜਵੀ ਵੀਜੀ ਆ ਵੀ ਕਿਸੇ ਚੀਜ਼ ਦੀ ਕੋਈ ਕਮੀ ਨਾ ਵੇ ਤੇ ਆ ਦੇਖੋ ਰੋਟਾ ਵੀਟਰ ਨਾ ਕਿੰਨਾ ਸੋਹਣਾ ਕਣਕ ਵੀਜੀ ਗਈ ਆ ਤਰੀਨ ਨੀ ਇੱਕ ਦਾਣਾ ਵੀ ਨਹੀਂ ਦਿਸਣ ਡਿਆ ਤੇ ਵੀਜਨਾਂ ਵਾਲੇ ਨੇ ਬਹੁਤ ਸੋਹਣੀ ਵੀਜੀ ਆ ਤੇ ਬੜੇ ਦਿਨ ਬਾਅਦ ਹਨਾ ਆਏ ਆ ਮੈਂ ਖੂ ਤੇ ਚਲੋ ਮੈਂ ਕਿ ਤੁਹਾਨੂੰ ਅੱਜ ਖੂ ਦਾ ਵਲੌਗ ਦਿਖਾਉਨੇ ਆ ਅੱਜ ਦਾ ਬੜੇ ਮੇਰੇ ਖਲਕ ਟੁਕਟਾ ਅਸੀਂ ਦੋ ਹਫ਼ਤੇ ਮੱਧ ਲਾਈਵ ਆਏ ਸੀਗੇ ਰਾਤ ਤੇ ਸਾਡੇ ਪਰਸ ਮੁਲਾਜ਼ਮ ਸਿਮਰਨ ਭੈਣ ਜੀ ਹੋਣੀ ਪੁੱਛਦੇ ਸੀਗੇ ਵੀ ਕੰਨ ਤੁਸੀਂ ਵਿਜੀ ਲਈ ਆ ਤੇ ਨਾਲੇ ਚਲੋ ਮੈਂ ਕਿਹਾ ਤੁਹਾਨੂੰ ਬਲੌਗ ਸਾਂਝਾ ਕਰਦੇ ਆ ਤੇ ਨਾਲੇ ਭੈਣ ਹੋਣੀ ਪੁੱਛਦੇ ਸੀਗੇ ਸਾਡੇ ਬਹੁਤ ਰਿਸਪੈਕਟਡ ਆ ਸਤਿਕਾਰਯੋਗ ਜਣੇ ਸਾਰੇ YouTube ਫੈਮਲੀ ਸਾਡੇ ਰਿਸਪੈਕਟਡ ਸਤਿਕਾਰਯੋਗ ਹੈਗੇ ਸਾਰੇ ਜਾਣੇ ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਆ ਹਨਾ ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਜਾਂ ਸਾਡੇ ਪੁਰਾਣੇ ਉਹੀ ਭੈਣ ਭਰਾ ਹਨਾ ਤੇ ਬਹੁਤ ਪਿਆਰ ਕਰਦੇ ਆ ਸੋਚਿਆ ਨਹੀਂ ਸੀ ਸਾਨੂੰ YouTube ਤੇ ਇਹਨਾਂ ਪਿਆਰ ਮਿਲੂਗਾ ਇਹਨਾਂ ਸਤਿਕਾਰ ਮਿਲੂਗਾ ਤੇ ਵੀ ਕਿਸੇ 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 ਨੂੰ ਮਿਲਦਾ ਹੈ ਤੇ ਵੈਗਰੂ ਇੱਦੇ ਵਸ ਪਿਆਰ ਇਸ ਘਰ ਬਣਾਈ ਰੱਖੇ ਸੱਚੇ ਪਾਤਸ਼ਾਹ ਤੇ ਬਸ ਆਪਣਾ ਮਿਹਰ ਪ੍ਰਿਆਥ ਰੱਖੇ ਦੇਖੋ ਸਿਆਲੂ ਅਮਰੂਦ ਵਾਹ ਕੀ ਬਾਤਾਂ ਅਮਰੂਦ ਹੀ ਬੜੇ ਲੱਗੇ ਆ ਹਾਂਜੀ ਉਹ ਪਾਲੀ ਸਿਆਲੂ ਵੀ ਵਿਜੀ ਗਈ ਆ ਤਾਂ ਜਿੱਥੇ ਗੰਡਾ ਪਈਆਂ ਹਨਾ ਤੇ ਇਹ ਹੁਣ ਰਹਿ ਗਏ ਦੋ ਖੇਤ ਤੇ ਇਹ ਵਿਜਨੇ ਵਾਲੇ ਆ ਤੇ ਆ ਦੇਖੋ ਗੰਡ ਚੱਕਣ ਆਏ ਸੀਗੇ ਸੇ ਮਤਲਬ ਟੱਬਾ ਸਾਰਾ ਹੀ ਅਸੀਂ ਤੇ ਚਲੋ ਚੱਕਦੇ ਆ ਤੇ ਕਿੱਡੀ ਦੇਖੋ ਭਾਰੀ ਤੇ ਕਿੱਡੀ ਲੰਮੀ ਆ ਤੇ ਦੋ ਬੰਦੇ ਵੀ ਨਹੀਂ ਇਹਨੂੰ ਚੱਕ ਸਕਦੇ ਹੈਗੇ ਤੇ ਇੰਨੀ ਇਹਨਾਂ ਨੇ ਜਿੱਦਾਂ ਕਹ ਲੋ ਫਾਹੇ ਵੱਡੇ ਆ ਗੰਡਾ ਬਨਣ ਵਾਲਿਆਂ ਨੇ ਬੇਨੀ ਭਾਰੀ ਬਣਾਤੀ ਆ ਨਾ ਕੋ ਚੱਕੂ ਕਿਦਾਂ ਓ ਖਾ ਬੰਦਾ ਨਾ ਸਾਰੇ ਚਲੋ ਮੈਂ ਕਿ ਟਰਾਈ ਕਰਦੇ ਚੱਕ ਲੈਣੇ ਸਾਰੇ ਟੱਬਰ ਰਲ ਕੇ ਹੈ ਨਾ ਤੇ ਅਜ ਤਾਂ ਅਸੀਂ ਕਸੂਤੇ ਫਸ ਗਏ ਨਾ ਚੱਕ ਸਕਦੇ ਤੇ ਨਾ ਹੀ ਰੱਖ ਸਕਦੇ ਆ ਤੇ ਉਹ ਦੇਖੋ ਕਿੰਦੀਆਂ ਕਿਦਾਂ ਗੰਡਾ ਪਈਆਂ ਆ ਤੇ ਕਣਕ ਉਦੀ ਉਨੀ ਲੇਟ ਹੋ ਜਾਂਦੀ ਆ ਤੇ ਚਲ ਚੱਕ ਹੁਣ ਤਾਂ ਵਧੀਆ ਤੇ ਮੀ ਪੈ ਗੇ ਮੇਰੇ ਖਿਆਲ ਹੋਰ ਗਿਲੀਆਂ ਹੋ ਗਈਆਂ ਨੇ ਇਹ ਮੀ ਪੈ ਗੇ ਇੱਕ ਪੰਡੀਆਂ ਚਾਰ ਪੰਡਾ ਕੀਤੀਆਂ ਉਹਨਾਂ ਨੇ ਮੈਨੂੰ ਲੱਗਦਾ ਨਹੀਂ ਨਹੀਂ ਇਹ ਹੁੰਦੀ ਹੈ ਹੈ ਉਹ ਵੀ ਇਹ ਨਹੀਂ ਇਹ ਆਉਣ ਲੱਗਾ ਕੈਮਰਾ ਇੱਧਰ ਹੁਣ ਇੱਧਰ ਵੀ ਪਈਆਂ ਸਾਰੀਆਂ ਨੇ ਸਾਰੇ ਪਾਸੇ ਪਈਆਂ ਉਧਰ ਦੱਸੋ ਹੁਣ ਆ ਚੱਕਦੇ ਆਂ ਕੱਲ ਚੱਕਦੇ ਆਂ ਤੇ ਕੰਮ ਕੀਤੇ ਹੋ ਹੱਥ ਲਾ ਕੇ ਫੇਰੀ ਹੁੰਦਾ ਉਦਾਂ ਥੋੜੀ ਹੁੰਦਾ ਕਹਿਣਾ ਕਰਨਾ ਕੰਮ ਹੁੰਦੇ ਆ ਹੱਥੀਂ ਕਰਨਾ ਲੱਗ ਇਹ ਇਹਦੇ ਮੇਲੇ ਦਾ ਖਰਾਬ ਹੋਨੇ ਆ ਅਮਰੂਦ ਹੈ ਅਮਰੂਦ ਪਰ ਆਹ ਅਨੇ ਵੀ ਆ ਗੋਰਾ ਆ ਗੋਰਾ ਜਿਹਾ ਨਾ ਗੱਚਾ ਆ ਆ ਕੱਢ ਹਾਂ ਕੱਚੀ ਪੱਕੀ ਹੀ ਆ ਹਾਂ ਮਿੱਠਾ ਹੈ ਨਾ ਵਾ ਹੁਣ ਇਹ ਸਿਆਲ ਅਮਰੂਦ ਹੋਣ ਲੱਗਿਆ ਅਸਲੀ ਪਰਾਂ ਵਿੱਚੋਂ ਕਾਣੇ ਆ ਨਾ ਇਧਰ ਨੂੰ ਬੁੱਟੇ ਦਿੱਤੇ ਹੁੰਦੇ ਹਰ ਸਾਲ ਇਹ ਵੈਰਾਈਟੀ ਹੋ ਰਿਆ ਤੇ ਜਿਹੜਾ ਉਹ ਪਰਲਾ ਬੂਟਾ ਉਹ ਵੈਰਾਈਟੀ ਹੋ ਰਿਆ ਆਪਣੇ ਪਿੰਡ ਰੋਜ਼ ਹੀ ਪ੍ਰੋਗਰਾਮ ਰਹਿੰਦੇ ਰੋਜ਼ ਹੀ ਆ ਗਈ ਲਾਲ ਦੀਆਂ ਪੀਲ ਲਗੀਆਂ ਬੇਲਾ ਇਹ ਹੈਗਾ ਕੋਈ ਕਰੇਲਿਆਂ ਦੇ ਬੇਲਾ ਨਕਲੀ ਕਰੇਲੇ ਜਾਇਆ ਹੈ ਹਾਂ ਦੇਖੋ ਕਿੰਨਾ ਫਲ ਲੱਗਾ ਭਾਬੀ ਦੇ ਮੇਰ ਨਾਲ ਆ ਸ਼ੋਹਰਾ ਮੇਰ ਤੇ ਲੱਗੀ ਆ ਕਾਣਾ ਆ ਅਮਰੂਦ ਸਮਣ ਦੀ ਦਾ ਇਹ ਬੂਟੇ ਜਦੋਂ ਕਾਣੇ ਹੁੰਦੇ ਪਰ ਆ ਜਿਹੜੇ ਨਾ ਆ ਬੂਟੇ ਦੇ ਹੁੰਦੇ ਇਹ ਖੱਟ ਮਿੱਠੇ ਬਹੁਤ ਸੋਹਣੇ ਹੁੰਦੇ ਅਮਰੂਦ ਲੈ ਫੜ ਬਣਾ ਇਹਦੇ ਬਹੁਤ ਸੋਹਣੇ ਹੁੰਦੇ ਲੋ ਉਹ ਬੂਟਾ ਕੋ ਸੋਹ ਉਹ ਹੋਰ ਵੈਰਾਈਟੀ ਆ ਇਹ ਹੋਰ ਵੈਰਾਈਟੀ ਉਹ ਵੀ ਠਾਕਾ ਹਨਾ ਆ ਬਹੁਤ ਸੋਹਣੇ ਖੱਟ ਮਿੱਠੇ ਜਿਹੇ ਹੁੰਦੇ ਪਰ ਕੱਚੇ ਐ ਪਹਿਲਾਂ ਹੈ ਨਹੀਂ ਸੀ ਹੋਣੀ ਲੱਗਿਆ ਹਾਂ ਜੋ ਗਾਇਸ ਪਹਿਣਾ ਅਮਰੂਦ ਖਾ ਲੋ ਕਿੰਨੇ ਸੋਹਣੇ ਅਮਰੂਦ ਦੇਖੋ ਇਦਾਂ ਅਮਰੂਦ ਵਧੀਆ ਹੁੰਦੇ ਆ ਨਾ ਇਹ ਪੱਕੇ ਤੇ ਨਾ ਇਹ ਕੱਚੇ ਆ ਇਹ ਲਾਗੇ ਸਾਡੇ ਸਿਆਲ ਅਮਰੂਦ ਆਪਾਂ ਮੁੱਲ ਕੀ ਲੈਣੇ ਆ ਤੇ ਚਲੋ ਵਧੀਆ ਘੜੀ ਆਪਣੇ ਹੈ ਨਾ ਅਮਰੂਦ ਅਰੇ ਉੱਪਰ ਬਹੁਤ ਹੈ ਹਾਈ ਆ ਦੇਖੋ ਕਿੰਨੇ ਸੋਹਣੇ ਆ ਤਾਂ ਬਹੁਤ ਮਿੱਠਾ ਇਹਦਾ ਰੰਗ ਦੱਸਦਾ ਮੈਂ ਹੱਥਾਂ ਗਿਆ ਵਾਹ ਇਹ ਸੁੱਖ ਨੇ ਇਧਰ ਵੀ ਲੱਗੇ ਆ ਹੁਣ ਮੇਰੇ ਹੱਥ ਨਹੀਂ ਪਹੁੰਚਣਾ ਹੈਗਾ ਹੈ ਨਾ ਤੋੜ ਇਹਨਾਂ ਨੂੰ ਜਾਂ ਕੇ ਉਹ ਆਹ ਲੂਣ ਲਾ ਕੇ ਖਾਵਾਂਗੇ ਇਹਨਾਂ ਨੂੰ ਸ਼ਾਮ ਵਜੇ ਤੋੜ ਲਈ ਹੋਰ ਨਹੀਂ ਕੋਈ ਤੋੜਨੇ ਉਹ ਵੀ ਭੈਣ ਨੇ ਆਹ ਤੋੜ ਲੈਣ ਦਾ ਆਇੜੇ ਗੋਰੇ ਗੋਰੇ ਮਰੂਦ ਹਨਾ ਇਹ ਬਹੁਤ ਮਿੱਠੇ ਹੁੰਦੇ ਆ ਜਿਹੜੇ ਜਿਹਨਾਂ ਨੂੰ ਅਸੀਂ ਹਰ ਸਾਲ ਅਮਰੂਦ ਦੇਈਦੇ ਸੀ ਨਾ ਉਹਨੇ ਸਾਡੇ ਅਮਰੂਦਾਂ ਨੇ ਕੀਮਤ ਨਹੀਂ ਪਾਈ ਉਹ ਸਾਡੇ ਬਲੌਗ ਦੇਖਦੇ ਆ ਉਹਨੇ ਸਾਡੇ ਅਮਰੂਦਾਂ ਨੂੰ ਕੀਮਤ ਨਹੀਂ ਪਾਈ ਹੈਗੀ ਚਲੋ ਖੈਰ ਕੋਈ ਚੱਕਰ ਨਹੀਂ ਭੁੱਲ ਕੇ ਸਾਨੂੰ ਉਹ ਹੁਣ ਇਹ ਸਪੈਸ਼ਲ ਮੈਂ ਕਿਹ ਅਮਰੂਦ ਦੇਣ ਜਾਂਦੇ ਰਹੇ ਆ ਇਹ ਚਲੋ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਹੈ ਨਾ ਤੇ ਉਹਨਾਂ ਨੂੰ ਸਾਨੂੰ ਲਾ ਕੇ ਮਾਰਿਆ ਪਰੇ ਚਲੋ ਇੱਥੇ ਆਏ ਆ असली ਫਾਲ ਤਾਂ ਹੋਣ ਲੱਗਾ ਆ ਸਿਆਲੂ ਫਾਲ ਆ ਦੇਖੋ ਡੀਆ ਬੂਟਾ ਇੱਥੇ ਵੀ ਲੱਗੇ ਆ ਦੇਖੋ ਜੀ ਆਈ ਸੀ ਪੰਡਾ ਚੱਕਣ ਚੱਲ ਮੈਂ ਕਰੋਨੇ ਆ ਤੇ ਪੰਡਾ ਵਿਚਾਰੀਆਂ ਘਟੋ ਘਟ 2 3 4 ਬੰਦੇ ਨੇ ਚੱਕ ਸਕਦੇ ਪੰਡ ਨਹੀਂ ਭਾਰੀ ਬਣਾਤੀ ਬਣਾਉਣ ਵਾਲੇ ਨੇ ਹਨਾ ਫਾਹੀ ਵੱਡਿਆ ਤੇ ਹੁਣ ਪੰਡਾ ਵੀ ਕਹਦਾ ਗਲੇ ਦੀ ਹੱਡੀ ਬਣ ਗਈ ਆ ਜਦ ਤੱਕ ਪੰਡਾ ਨਹੀਂ ਚੱਕ ਹੋਣਗੀਆਂ ਤੇ ਰੌਣੀ ਵੀ ਨਹੀਂ ਹੋਣੀ ਹੈਗੀ ਰੌਣੀ ਤੇ ਹੋਜੂਗੀ ਫੇ ਬੀਜੀ ਨਹੀਂ ਜਾਣੀ ਕਣਕ ਜੇ ਜੋ ਬਿਗਨ ਪੈਂਦੇ ਹਨ ਇਦਾਂ ਪੈਣ ਲੱਗਦੇ ਆ ਜੋ ਕੰਮ ਚ ਬਿਗਨ ਪੈਂਦੇ ਆ ਸਮਾਂ ਗਿਆ ਸਾਰੀ ਬੀਜੀ ਗਈ ਆ ਤੇ ਉਹੀ ਦੋ ਖੇਤ ਰਹਿੰਦੇ ਆ ਤੇ ਗੰਡਾਂ ਵਾਲਿਆਂ ਨੇ ਸਾਨੂੰ ਬਹੁਤ ਕੀ ਖਰਾਬ ਕੀਤਾ ਅੱਜ ਚੱਕਦੇ ਆ ਕੱਲ ਚੱਕਦੇ ਆ ਜੀ ਆ ਉਹ ਮਿੱਠੀ ਊਲੀ ਦੇ ਜਾਂਦੇ ਰਹਿੰਦੇ ਆ ਤੇ ਚਲੋ ਮੈਂ ਕਿ ਹੈਲਪ ਕਰਾਉਣੀ ਡਾਕਟਰ ਸਾਹਿਬ ਦੇ ਨਾਲ ਮੈਂ ਤੇ ਨਾਲ ਗਰਾਲ ਹੁਣੀ ਵੀ ਸੀਗੇ ਹੁਣ ਚੱਕ ਨਹੀਂ ਹੋਏ ਤੇ ਹੁਣ ਕੀ ਕਰ ਸਕਦੇ ਆ ਦੇਖੋ ਖੇਤ ਭਰੇ ਪਏ ਆ ਪਿੱਛੇ ਪਿਛਲੇ ਸਾਲ ਲੀਨੀਆਂ ਭਾਰੀਆਂ ਬਣਾਈਆਂ ਸੀ ਨੇ ਹਰ ਕੀ ਜਿਆਦਾ ਭਾਰੇ ਭਾਰੀਆਂ ਬਣਾਤੀਆਂ ਹਰ ਇੱਕ ਦੋ ਤੋੜਲਾ ਹੁਣ ਪੱਕੇ ਜੇ ਮੁੰਡੇ ਨੇ ਦੇਖਣੇ ਹੈ ਕਹਣਾ ਮੈਨੂੰ ਤਿੰਨ ਲਿਆ ਕੇ ਜਿਹੜੀ ਗੋਰੇ ਗੋਰੇ ਇਹੋ ਤੋੜ ਖਾਣ ਮੈਨੂੰ ਖਾ ਲੰਦੇ ਆਏ ਹਾਏ ਭੁੱਖ ਲੱਗੀ ਆ ਹਾਂ ਕਾਹੀਓ ਫਿਰ ਉਦੋਂ ਤਾਂ ਮੈਂ ਤਿੰਨ ਹੈਗੇ ਆ ਮੈਂ ਕਿੰਨ ਮੁੰਡੇ ਨੇ ਖਾਣੇ ਆਨ ਦਊਂਗੀ ਉਹ ਭੱਜ ਗਿਆ ਨਾਲ ਹੀ ਲੜੀ ਆਪਣੇ ਦੇ ਆ ਸਾਡੇ ਲੱਗੇ ਡੈਂਪ ਹੈਗਾ ਇਹ ਇਹਨਾਂ ਵੀ ਸਾਨੂੰ ਆਸ ਰਹਿ ਗਈ फटाफट ਚੱਕ ਕੇ ਲੈ ਜਾਣ ਕਿਹੜਾ ਦੂਰ ਆ ਆ ਸਾਡੇ ਗਵੰਡੀ ਜਿਹੜੇ ਮੰਗਕਿਆਂ ਵਾਲੇ ਆ ਭਰਾ ਸਾਡੇ ਚੱਕਦੇ ਆ ਗੰਡਾ ਨੂੰ ਉਹ ਵੀ ਨਹੀਂ ਅੱਖੇ ਲੱਗਦੇ ਸਾਡੇ ਉਹ ਵੀ ਨਾ ਨੂੰ ਕਰਦੇ ਆ ਆ ਮੰਗਕਿਆਂ ਵਾਲੇ ਉਹ ਵੀ ਨਹੀਂ ਆਉਂਦੇ ਨਾ ਲੋ ਜੀ ਹੁਣ ਇਹ ਕਾ ਵੀ ਮਰੂਦ ਲੱਭ ਗਿਆ ਸਾਡੀਆਂ ਮੇਰੀਆਂ ਭੈਣਾ ਭਰਾ ਦੇਖਦੇ ਸਾਡੇ ਅਮਰੂਦ ਵੀ ਸਾਡੇ ਵੀ ਕਿੱਥੇ ਆ ਤੋੜ ਲੈ ਨੂੰ ਹੱਥ ਨਹੀਂ ਗੰਜਾ ਆਹ ਟਾਣਾ ਨੀਵਾ ਕਰ ਪੋੰਜਨ ਹੱਥ ਮੇਰਾ ਹਾਂ ਪਹਿਲਾਂ ਖਾ ਲੈ ਤੇਰਾ ਖਾਨ ਚ ਖਾ ਲਿਆ ਲੈ ਇਦਾਂ ਜੀ ਅੰਜ ਕੰਮ ਨਹੀਂ ਹੋਣਾ ਜਮਰੂਦ ਖਾ ਕੇ ਚੱਲਣਾ ਆਪਾਂ ਕੱਚਾ ਨਹੀਂ ਫਾਲ ਤੋੜਨਾ ਚਾਹੀਦਾ ਆਪਾਂ ਇਹਦਾ ਕੰਮ ਕਰਨਾ ਹੈ ਤੇ ਕੰਮ ਹੀ ਕਰਨਾ ਹੈ ਸੀਗਾ ਚੱਕਣ ਗੰਡਾ ਚੱਕਉਣੀ ਹੈ ਇਹ ਤੇ ਹੁਣ ਹੈ ਹੀ ਬਸ ਉਹ ਬਾਰੀ ਗੱਲ ਤਾਂ ਹੁਣ ਕਰੀਏ ਕੀ ਹੁਣ ਮਸੋਂ ਬਾਰੀ ਗੱਲ ਹੋ ਗਈ ਜਿਆਦਾ ਨਹੀਂ ਚੱਕਦੇ ਨਹੀਂ ਸੀਗੇ ਕਿਹੜੇ ਕੰਮਾਂ ਚ ਕੰਮ ਸੀਗਾ हडिया टाणा इतने भी लग गया अरे खुशी का भोग है कल मार्ग का भोग सेगा कल तो बाद नगर कीर्तन बहुत तो बड़ा असलाना नगर कीर्तन उगुरी मेरे जावा गे पासा भी दे ਨੀ ਪਾਸੇ ਕੋਲ ਦੇਣਾ ਸੋਖਾ ਆ। ਹੋ ਪਾ ਰੇ। ਐ ਗੰਡਾ ਗੰਡਾ ਹੋ ਗਿਆ ਗਿੱਲੀਆਂ ਤਾਂ ਨਹੀਂ ਹਿਲਣ ਡੀਆਂ। ਹੂੰ। ਪਾਉਂਦਾ। ਤੇਰਾ ਹਾਂ। ਤੇਰੇ ਪਾਸੇ ਤਾਂ ਚੀਜ਼ ਨਹੀਂ। ਨੀ ਕਹਿੰਦੇ ਆਉਨੇ ਆ ਸੀ? ਕਹਿੰਦੇ ਆਉਨੇ ਆ? ਆਹੋ। ਉਹਨ ਲੱਗੀ ਵਾ। ਇਹ ਗੰਡਾ ਗਿੱਲੀਆਂ ਕਰਕੇ ਜਰਾ ਭਾਰੀਆਂ ਹੋਗੇ ਤਾਂ ਚੱਕ ਨਹੀਂ ਹੋਣ ਡੀਆਂ। ਕਲ ਚੱਕਣ ਦੇ ਵਧੀਆ ਉਹ ਵੀ ਲੈ ਚੱਕਦੇ ਗਵੰਡੀ ਨਾ ਉਧਰ ਬਹਰੀ ਆ ਜਾਈਆ ਇਹ ਉਹ ਦੇਖੋ ਜੀ ਤੁਹਾਨੂੰ ਕਿਆ ਨਾਲ ਜੂਮ ਕਰਕੇ ਦਿਖਾਣੇ ਆ ਉਹ ਗਵੰਡੀ ਦਾ ਚੱਕਣ ਦੇ ਗੰਢਾ ਅੱਜ ਦੇਖੋ ਗੰਢਾ ਚੱਕ ਕੇ ਫੇਰੀ ਕੰਮ ਚਾਲੂ ਹੋਣੇ ਆ ਇਹ ਗੰਢਾ ਵਿੱਚ ਕਸ਼ਮੀਰ ਹੋਣਾ ਮਿਲ ਬਹੁਤ ਮਿੱਠੇ ਕੱਟੇ ਮਿੱਠੇ ਮਿਲੂ ਬਹੁਤ ਸਵਾਦ ਆ। ਇੱਕ ਤਾਂ ਅਸੀਂ ਸ਼ੁੱਧ ਪਿਓਰ ਕਰਦੇ। ਨਰਸਾ ਹੁਣ ਮੇਲਾ ਜਾ ਕੇ ਆਏ ਨਾਲ ਗੰਡਾ ਵਾਲਿਆਂ ਨਾਲ ਤੇ ਹੁਣ ਕਹਿੰਦੇ ਆਉਣੇ ਹੋ ਡਾਕਟਰ ਸਾਹਿਬ ਅੱਜ ਗਰਮ ਬਹੁਤ ਜ਼ਿਆਦਾ। ਬਦਾ ਵੀ ਹੁਣ ਅੱਖੇ ਨਹੀਂ ਲੱਗਦੇ ਹੈਗੇ ਲਾਰੇ ਲਾਈ ਜਾਂਦੇ ਤੇ ਹੁਣ ਕਹਿਣਾ ਤੇ ਪੈਣਾ ਇਹਨਾਂ ਨੂੰ। ਅੱਲਾ ਸਖਤੀ ਅੱਜ। ਆ ਗੰਡਾ ਪਹਿਲੇ ਮੁੱਦੀਆਂ ਹੋਈਆਂ ਬਈ। ਲੋ ਜੀ ਹੁਣ ਗੰਡਾ ਦੀ ਪਾਰਟੀ ਹੋਣ ਈ ਆ। ਓ ਜੋਦਾ ਜੋਰ ਦੇਖੋ। ਨਹੀਂ ਪੈਣਾ ਥੋੜੀਆਂ ਭਾਰੀਆਂ ਹੋ ਗਈਆਂ ਨਾਰ ਕੇ ਚੱਕ ਨਹੀਂ ਹੋਣ ਈਆਂ। देखिए डर लगता कम जो कर लग गए है ना ते बढ़ी जो इतने भी बागे <laughs> हिंदी नहीं है भी। ਥਾ ਸੂਰਜ ਨਾਲ ਹੋ ਗਿਆ ਸੁੱਕ ਜਾਣੀਆਂ ਹੁਣ ਆਪੇ ਗਿੰਨੰਦਾ ਮੱਕਰ ਕਲ ਕੋਈ ਹੂੰ ਇਹ ਘਾਰੇ ਦੇਤਾ ਦੇਤਾ ਦੇਖਾ ਨਹੀਂ ਇਹ ਤੈਨੂੰ ਦੋ ਲੱਗਦੀਆਂ ਨੇ ਨਹੀਂ ਦਿੱਤਾ ਇਹਨਾਂ ਨੂੰ ਆ ਦੋ ਇਹਨੂੰ ਨਹੀਂ ਦਿੱਤਾ ਹੈਗਾ ਹਾਂ ਆ ਵਾਲੀ ਨੇ ਵੀ ਰਹਿ ਗਿਆ ਯੋਤਾ ਜੀ ਅੱਗੇ ਵਾਲੀ ਇਹਨੂੰ ਵੀ ਦੇ ਦੇਖੋ ਜੀ ਗੰਡਾ ਨੂੰ ਪਾਲਟੀ ਦੇਤੀ ਆਪਾਂ ਸੂਰਦਲ ਮੂੰਹ ਕਰਤਾ ਰਹਾ ਤਾਂ ਤਾਂ ਹੁਣ ਇਹ ਸੁੱਕ ਜਾਣੀ ਆ ਤੇ ਬੰਦੇ ਆਉਣਗੇ ਚੱਕ ਕੇ ਲੈ ਜਾਣਗੇ ਤੇ ਅੱਜ ਵੀ ਕੰਮ ਬੜੇ ਜ਼ੋਰ ਨਾਲ ਹੋਣਾ ਹੈ ਇਹ ਤੇ ਆਉਣਗੇ ਹੁਣ ਚੱਕਣਗੇ ਟੱਬਾ ਸਾਰਾ ਆਇਆ ਸੀ ਖੂ ਤੇ ਆ ਦੇਖੋ ਜੀ ਉਹ ਅੱਗੇ ਤੁਰੇ ਝਾਂਡੇ ਸਾਰੇ ਆਣੇ ਹਨਾ ਤੇ ਮੈਂ ਪਿੱਛੇ ਰਹਿ ਗਈ ਆ ਲੈ ਲਿਖਣਾ ਮਾਲਣ ਤੇ ਹੁਣ ਆਪਾਂ ਪਾਰਟੀ ਕਰਤੀਆਂ ਉਹਦੀ ਤੇ ਲੱਗਦਾ ਵੀ ਆ ਚੱਕ ਕੇ ਲੈ ਜਾਣਗੇ ਤੇ ਸਫਾਈ ਹੋ ਜੂ ਖੇਤਾਂ ਚ ਹਣਾ ਤੇ ਫੇਕਣ ਕੇ ਬੀਜਣ ਵਾਲੇ ਬਣਾਗੇ ਪੰਡਾ ਕਹਦੀਆਂ ਪਹਾੜਿਆ ਪੰਡਾ ਤਾਂ ਇੰਨੀਆਂ ਪੰਡਾ ਫਸ਼ ਤੇਦੇ ਹਰੇ ਭਰੇ ਤੇ ਤੜਕਾ ਤੇ ਬੀਜਾ ਸੀਗਾ ਸਾਰੇ ਆ ਸੂਰਾ ਨੇ ਸਾਰੇ ਕਚਰਾ ਕਰਤਾ ਖਰਾਬ ਕਰਤਾ ਸੂਰੇ ਡੇ ਖਰਾਬ ਆ